ਐਮਪੀ ਬਣਾ ਕੇ ਸਟਾਮ ਲਖਾ ਲਓ ਜੋ ਕਿਸਾਨਾਂ ਦੀਆਂ ਮੰਗਾਂ ਆ ਉਹ ਮੈਨੂੰ ਦੱਸ ਦਿਆ ਕਰੋ ਸਾਰਾ ਹਿੰਦੁਸਤਾਨ ਸੁਣਾ ਕਰੇਗਾ ਮੈਂ ਹੱਕ ਚ ਬੋਲੇਗਾ ਤਿੰਨ ਸੈਕਿੰਡ ਲਈ ਜਿਹੜਾ ਮੈਂ ਤੋ 3 ਮਿੰਟਾਂ ਲਈ ਮੈਂ ਬੋਲੇ ਆ ਉਹ ਬੋਲਣ ਤੋਂ ਬਾਅਦ ਸਾਰੇ ਬੁੱਧੀਜੀਵੀ ਵੀ ਜਾਗ ਪਏ ਸਾਰੇ ਐਂਕਰ ਵੀ ਜਾਗ ਪਏ ਇਹ ਲੋਕੋਂ ਕੋਈ ਗੈਰਤਮੰਦ ਬੰਦਾ ਉਦੋਂ ਹੈ ਹੀ ਨਹੀਂ ਸੀ 1.5 ਮਹੀਨੇ ਤੋਂ ਤੁਹਾਡਾ ਭਰਾ ਰਾਤ ਦਿਨ ਇਦਾਂ ਸਿਰ ਵੀ ਸਦਮਾ ਚ ਰੱਖਦਾ ਜੋੜਿਆਂ ਚ ਰੱਖਦਾ ਉਦੋਂ ਤੱਕ ਤੁਸੀਂ ਬੋਲੇ ਆ ਨਹੀਂ ਕੋਈ ਉਹ ਮੈਂ ਤੁਹਾਡਾ ਹੀ ਝੂਠਾ ਕਹਦਾ ਜੇ ਮੇਰੇ ਚ ਮਾੜਾ ਮੋਟੇ ਆ ਗਈ ਆ ਤੇ ਮਾਫ ਕਰੋ ਯਾਰ ਮੈਂ ਕੋਈ ਗੁੱਲਾ ਪੱਟੀ ਐ ਮੈਂ ਤੇ ਦੋ ਤਰੀਕ ਤੋਂ ਬਾਅਦ 81 ਕੇ ਕਾਨੂੰਨ ਤਨਾਮ ਦਾ ਪਤਾ ਭਾਂ ਮੈਂ ਮੋਸ਼ਨਲੀ ਬੋਲੇ ਆ ਮੈਂ ਕੋਈ ਰਿਵੈਂਜ ਫੁਲ ਬੰਦਾ ਨਹੀਂ ਆ ਉਹ ਪਹਿਲਾਂ ਵੀ ਤੁਹਾਡਾ ਨੌਕਰ ਸੀ ਬਾਅਦ ਚ ਵੀ ਨੌਕਰ ਕਰਨ ਚਾਹੂੰਗਾ ਅੱਗੇ ਐਮਪੀ ਬਣ ਕੇ ਜਦ ਬਦਮਸ਼ੀਰੀ ਬਣ ਕੇ ਕਦੀ ਆਕਰ ਦੇਖੀ ਮੇਰੇ ਤੇ ਬਾਅਦ ਚ ਮੈਨੂੰ ਕੀ ਉੱਥੇ ਤਕ ਤਗਮੇ ਲੱਗ ਜਾਣ ਐਮਪੀ ਬਣ ਕੇ ਮੈਂ ਦੇਖ ਲਿਆ ਬੰਦਾ ਨਾ ਟੁਕਤੇ ਮੰਨੌਰ ਸਿਰਫ ਮਹਾਰਾਜੇ ਕਰਦੇ ਤੇ ਦੁਬਾਰਾ ਸੀਐਮ ਬਣ ਗਏ ਅੱਲਾ ਕਿ ਮੇਰੇ ਤੋਂ ਕੰਪਲੇਨ ਕਰਨ ਦਾ ਨਾ ਕਰਨਾ ਨਹੀਂ ਸੀ ਉਹਨੇ ਕਰਨਾ ਪਰ ਮੈਨੂੰ ਕਾ ਐਂਛਾ ਨਹੀਂ ਲੱਗਦਾ ਜੀ ਕਰਨ ਦੇ ਸੀ ਪੱਤਾ ਪੱਤਾ ਸੰਗਾਂ ਦਾ ਵੈਰੀ ਗਾਇ ਯਾਤਵਾ ਕੀਆ ਸਭੀ ਕਹਿੰਦੇ ਫਲਾਨੇ ਜਿਹੜਾ ਸਵਾਇਆ ਕਾਲੀ ਆ ਨੇ ਜੇ ਮਾਈਕ ਚ ਮਾਰਨ ਲੱਗਦਾ ਉਹ ਮੈਨੇ ਮਾਰਨ ਲੱਗਦਾ ਮੇਰੇ ਕੋਲ ਇੱਕ ਅਦਾ ਲੱਤ ਵੱਜ ਗਈ ਦੋ ਚਾਰ ਸਾਲ ਬਾਅਦ ਮੈਨੂੰ ਤੋਂ ਸੈਕੰਡਲੀ ਗੁੱਸਾ ਆ ਜਾਂਦਾ ਫਿਰ ਮੋਦੀ ਸਾਹਿਬ ਨੇ ਦੇਖਿਆ ਤੇ ਉਹਨਾਂ ਦੇ ਖਿਆਲ ਚ ਸੀਗਾ ਕਿ ਬੰਦਾ ਤੇ ਠੀਕ ਹੈ ਪਰ ਇਹ ਖੱਜਲ ਖਰਾਬ ਬਹੁਤ ਹੋ ਰਿਆ ਜਿਹਨੂੰ ਕਹਿੰਦਾ ਮੇਰੇ ਆਪਣੇ ਆ ਉਹੀ ਇਹਨੂੰ ਮਾਰੀ ਜਾਂਦੇ ਉਨੇ ਮੈਨੂੰ ਬੁਲਾ ਲਿਆ ਇਹ ਕਿਤਨਾ ਤੇ ਭਾ ਜੀਪੀ ਨਹੀਂ ਆਇਆ ਕਿ ਗੱਲ ਚੱਲ ਪਈ ਕਿਉਂਕਿ ਫਰਕ ਲੈ ਆ ਨਾ ਲੋਕਾਂ ਨੇ ਲੋਕਾਂ ਨੇ ਚਾਰੇ ਪਾਰਟੀਆਂ ਨੂੰ ਪਰਖ ਲਿਆ ਆ ਤੇ ਹੁਣ ਬਸ ਕਿਸੇ ਇਸ ਵੱਟ ਕੇ ਬਟਨ ਦਵਾ ਦੇ ਇਸ ਕਰ ਮੁਰ ਕੇ ਸਾਲ ਦੋ ਸਾਲ ਬਾਅਦ ਜੇ ਨਾਂ ਨਿਹਾਰ ਬਦਲੇ ਤਾਂ ਮੈਨੂੰ ਇੱਥੇ ਬੰਨ ਲਿਆ ਮਿਹਰਬਾਨੀ ਹਸਾ ਕਿੱਦਾਂ ਦਾ ਚੱਲ ਰਿਹਾ ਜੀ ਪ੍ਰਚਾਰ बस हम क्लाइमेक्स ਵੱਲ ਜਾ ਰਹੇ ਆ ਅ ਮੇਰਾ ਖਲ ਮਹੀਨਾ ਡੇਡ ਮਹੀਨਾ ਹੋ ਗਿਆ ਕੰਟੀਨਿਊਸ ਮੁਸਲਸਲ ਲਗਾਤਾਰ ਰਾਤ ਦਿਨ ਚੱਲਦਾ ਰਿਹਾ ਫਰੇ ਕਰਿਓ ਆ ਵੀ ਕੁਛ ਪੰਜ ਸੱਤ ਦਿਨ ਜਿਹੜੇ ਰਹਿ ਗਏ ਸੁਖ ਸੁਵਿਲੀ ਨਾਲ ਗੁਜ਼ਰ ਜਾਣ ਹਾਂ ਸਾਹਿਬ ਦਿੱਲੀ ਛੱਡ ਕੇ ਇੱਥੇ ਆਉਣ ਦੇ ਕੀ ਵਜ੍ਹਾ ਬਣਿਆ ਜੀ ਬਸ ਅੰਜਲ ਲਈ ਆਉਂਦਾ ਜੀ ਜੀ ਮੁਕੱਦਰ ਲਈ ਆਉਂਦਾ ਡੈਸਟੀਨੀ ਲਈ ਆਉਂਦੀ ਆ ਤੇ ਬਸ ਉਹ ਪਤਾ ਸਰੈਂਡਰ ਕੀਤਾ ਹੋਇਆ ਨਾ ਕਾਇਨਾਤ ਅੱਗੇ ਵੀ ਕਾਇਨਾਤ ਦੇ ਮਾਲਕ ਅੱਗੇ ਵੀ ਅੱਜ ਤੁਸੀਂ ਗਣਜਾਇਤ ਸਿੰਘ ਜੀ ਦੀ ਸਮਾਧ ਤੇ ਆਏ ਹੋ ਇੱਥੇ ਆ ਕੇ ਕਿਦਾਂ ਲੱਗੇ ਦੇਖੋ ਬਹੁਤ ਜਿਆਦਾ ਖੁਸ਼ੀ ਹੋਈ ਆ ਕਿ ਅੱਜ ਉਸ ਪਿੰਡ ਉਸ ਮਰਕਜ਼ ਤੇ ਉਸ ਜਗ੍ਹਾ ਤੇ ਖੜੇ ਹੋ ਕੇ ਨਮਸਕਾਰ ਕੀਤੀ ਆ ਜਿੱਥੇ ਗਿਆਨੀ ਜੀ ਪੈਦਾ ਹੋਏ ਔਰ ਮੈਂ ਹੈਰਾਨ ਆ ਕਿ ਸਧਾਰਨ ਕਰੋ ਪਿੰਡੋਂ ਉੱਠ ਕੇ ਰਾਸ਼ਟਰਪਤੀ ਤੱਕ ਪਹੁੰਚਣਾ ਬੜਾ ਮੁਸ਼ਕਿਲ ਹੈ। ਮੁਕੱਦਰ ਦੇ ਸਿਕੰਦਰ ਸਿੰਘ ਜੀ। ਓਹੋ। ਗਿਆਨੀ ਜੀ। ਬੜੀ ਵੱਡੀ ਗੱਲ। ਬਹੁਤ ਵੱਡੀ ਗੱਲ। ਜਦੋਂ ਮੈਂ ਸੈਲਫ ਬਾਰੇ ਸੋਚਦਾ ਖੁਦ ਬਾਰੇ ਸੋਚਦਾ ਹੰਸ ਰਾਜ ਹੰਸ ਬਾਰੇ ਹੀ ਸੋਚਦਾ ਸਿਰਫ। ਮੈਂ ਬਹੁਤ ਤਕਲੀਫ ਵਿੱਚ ਚਲੇ ਜਾਣਾ। ਕਿ ਕਿੱਥੇ ਉਹ ਮਕਾਮ ਕਿੱਥੇ ਇਹ ਮਕਾਮ ਜਦੋਂ ਮੈਂ ਡੈਸਟਿਨੀ ਨੂੰ ਵੇਖਦਾ ਤਕਦੀਰ ਨੂੰ ਵੇਖਦਾ ਉਦੋਂ ਮੈਂ ਕਹਿੰਨਾ ਕਿ ਤਕਦੀਰ ਕੁਝ ਵੀ ਕਰ ਸਕਦੀ ਹੈ ਬੰਦਾ ਆਖਦਾ ਕਰਾਂ ਮੈਂ ਬਾਦਸ਼ਾਹੀ ਹੋਣੀ ਆਖਦੀ ਕਰਾਂ ਫਕੀਰ ਤੈਨੂੰ ਬੰਦਾ ਆਖਦਾ ਇੱਕ ਲਾਵਾ ਇੱਕ ਪਾਵਾਂ ਕੋੜੀ ਆਖਦੀ ਜੁੜੇ ਨਾ ਲੀਰ ਤੈਨੂੰ ਇਹ ਕਿਸਮਤਾਂ ਦੇ ਚੱਕਰ ਨੇ ਤੁਹਾਨੂੰ ਕੁਝ ਕਿਸੇ ਵੀ ਜਗ੍ਹਾ ਉਲਝਾ ਸਕਦੀ ਹੈ ਦਾ ਫੈਸਲਾ ਤੁਹਾਡਾ ਨਹੀਂ ਹੈ ਤੁਸੀਂ ਕੁਝ ਤੇ ਕਿਸਮਤ ਦਾ ਹੈ ਸ਼ਰਿਆਮ ਮੈਂ ਇੱਕ ਗੱਲ ਮੰਨਦਾ ਕਿ ਮੇਰਾ ਬਿਲਕੁਲ ਹੀ ਫੈਸਲਾ ਨਹੀਂ ਸੀ ਨਾ ਮੈਨੂੰ ਸ਼ੌਕ ਸੀ ਨਾ ਮੇਰਾ ਰੁਝਾਨ ਸੀ ਨਾ ਮੈਨੂੰ ਸਮਝ ਹੀ ਆਉਂਦੀ ਹੁੰਦੀ ਸੀ ਤੇ ਮੈਨੂੰ ਇਹ ਹੀ ਨਹੀਂ ਸੀ ਪਤਾ ਹੁੰਦਾ ਐਮਐਲਏ ਕੌਣ ਹੈ ਐਮਪੀ ਕੌਣ ਹੈ ਅਸੀਂ ਪਿੰਡਾ ਪੁੰਡਾ ਜੰਮੇ ਸੀ ਫਿਰ ਗਾਣਾ ਸਿੱਖਦੇ ਰਹੇ ਫਿਰ ਗਾਉਣ ਲੱਗ ਪਏ ਮੈਨੂੰ ਉਦੋਂ ਪਤਾ ਲੱਗਾ ਜਦੋਂ ਸਾਰੀ ਪਾਰਟੀਆਂ ਦੇ ਲੀਡਰ ਬਦਮਸ਼ੀਰੀ ਮਿਲਣਾ ਜਾਂ ਕੁਝ ਮੰਨੂ ਆ ਕੇ ਬੁੱਕੇ ਦੇਣੇ इवन ਸੀਐਮ ਸਾਹਿਬ इवन ਗੁਜਰਾਤ ਸਾਹਿਬ ਬਤੌਰ ਪ੍ਰਾਈਮ ਮਿਨਿਸਟਰ ਵੀ ਗਰੀਬ ਖਾਨੇ ਆਏ ਸੀਐਮ ਤਾਂ ਸਾਰੇ ਆਏ ਮੰਜ਼ੀਰ ਸਾਰੇ ਆਏ ਤੇ ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਮੈਂ ਇਸ ਲਾਈਨ ਚ ਕਦੀ ਆ ਜਾਵਾਂਗਾ ਤੇ ਤੁਸੀਂ ਪਹਿਲਾਂ ਕੱਲ ਜਦਚ ਰਹੇ ਫਿਰ ਕਾਂਗਰਸ ਦੇ ਫਿਰ ਭਾਜਪਾ ਜਾਏ ਤੇ ਜਿਦੂ ਵੀ ਆਸਾਂ ਕੀਤੀ ਤੁਹਾਨੂੰ ਕੀ ਲੱਗਿਆ ਕਿਹੜੀ ਪਾਰਟੀ ਜ਼ਿਆਦਾ ਵਧੀਆ ਹੈ ਮੈਨੂੰ ਵਧੀਆ ਕਰਕੇ ਬੰਦਾ ਜਾਂਦਾ ਜਿੱਥੇ ਜਾਂਦਾ ਪਹਿਲਾਂ ਤਾਂ ਮੈਨੂੰ ਇਹ ਲੱਗਾ ਕਿ ਏਡੀਆਂ ਸੋਹਣੀਆਂ ਦਸਤਾਰਾਂ ਔਰ ਗੁਰੂ ਵਾਲੇ ਬੰਦਿਆਂ ਦੀ ਪਾਰਟੀ ਅਸੀਂ ਪਿੰਡੂ ਬੰਦੇ ਆ ਸਾਨੂੰ ਏ ਸੀਗਾ ਪੰਥਕ ਪਾਰਟੀ ਆ ਅਕਾਲੀ ਦਲ ਚ ਮੈਂ ਮੇਰਾ ਜਾਣਾ ਨਹੀਂ ਸੀ ਪਰ ਕਿਸੇ ਤਰ੍ਹਾਂ ਪ੍ਰਚਾਰ ਮੈਂ ਕਰਦਾ ਹੁੰਦਾ ਸੀ ਚਲੋ ਮੈਂ ਇੰਨਾ ਚਲੇ ਗਿਆ ਤੇ ਉੱਥੇ ਸੇਵਾ ਕੀਤੀ 10 12 ਸਾਲ ਮੈਂ ਲਾਏ ਸਵਾਹ ਪਰੇਸ਼ਾਨੀ ਦੇ ਕੁਝ ਵੀ ਹਾਸਲ ਨਹੀਂ ਹੋਇਆ ਤੇ ਕਿਹ ਦਿਨਾਂ ਕਿ ਪਾਣੀ ਨਹਿਰਾਂ ਦਾ ਪੀਂਦੇ ਹੋ ਤੁਹਾਡੇ ਨਾਲ ਤਦ ਲਾਈਆਂ ਲੱਜਪਾਲ ਸਦੀਂਦੇ ਹੋ ਸਿਆਸਤ ਵਿੱਚ ਲੱਜਪਾਲ ਕੋਈ ਨਹੀਂ ਹੁੰਦਾ ਤੁਸੀਂ ਆਪਣੇ ਆਪ ਕੋਈ ਕੁਝ ਕਰ ਲਓ ਹਮਲਾ ਥੋੜਾ ਕਰ ਲਓ ਆਪਣੇ ਆਪ ਨੂੰ ਪ੍ਰੋਮੋਟ ਠੀਕ ਹੈ ਨਹੀਂ ਤਾਂ ਤੁਸੀਂ ਜਿ ਕੱਲੇ ਹੋ ਜਾਂਦੇ ਆ ਫੇਰ ਹਮਨੇ ਦਿੱਤਾ ਕਿਸੇ ਨੇ ਹਾਂ ਸਾਥ ਕਿਸੇ ਨੇ ਨਹੀਂ ਦਿੱਤਾ ਰੁਲ ਗਿਆ ਇੱਧਰ ਰੁਲ ਗਿਆ ਕਿ ਦੁਨੀਆ ਦੇ ਸਭ ਤੋਂ ਲਗਜ਼ਰੀਅਸ ਲਾਈਫ ਛੱਡ ਕੇ ਔਰ ਕਿਸੇ ਚੀਜ਼ ਦੀ ਕਮੀ ਨਹੀਂ ਸੀ ਫੇ ਸੜਕ ਤੇ ਆ ਗਿਆ ਸੀ ਤੇ ਫੇਰ ਉਸ ਤੋਂ ਬਾਅਦ ਚਲੋ ਮੈਂ ਉਹਨਾਂ ਨੂੰ ਦੋਸ਼ ਨਹੀਂ ਦਿੰਦਾ ਮੈਂ ਆਪਣੇ ਭਾਗਾਂ ਨੂੰ ਤੇ ਕਾਂਗਰਸ ਫੇਰ ਕਾਂਗਰਸ ਫੇਰ ਮੈਂ ਕਿਹਾ ਨਹੀਂ ਇਹ ਦੋਜ਼ਖ ਹੈ ਮੈਂ ਨਹੀਂ ਜਾਣਾ ਕਰ ਸਿਆਸਤ ਇਹ ਮੈਂ ਸਾਲ ਡੂੜ ਸਾਲ ਆਪਣੇ ਡੇਰੇ ਤੇ ਆ। ਔਰ ਮੈਂ ਫੇਰ ਖੁਦ ਗੱਡੀ ਚਲਾਉਣ ਲੱਪਿਆ। ਜਿੱਥੇ ਮਰਜ਼ ਮੈਂ ਸੱਚੀ ਮੁੱਚੀ ਜ਼ਿੰਦਗੀ ਨਾਲ ਜੁੜ ਗਿਆ। ਮੈਨੂੰ ਲੱਗਾ ਵਾਹ ਹੁਣ ਮੈਂ ਆਪਣੀ ਦੁਨੀਆ ਚ ਆ ਗਿਆ। ਉੱਥੇ ਮਹਾਰਾਜਾ ਸਾਹਿਬ ਆ ਗਏ। ਅੱਛਾ ਹਾਂ ਵੱਡੇ ਬੰਦੇ ਤੁਹਾਨੂੰ ਇਸ ਤਰ੍ਹਾਂ ਕਰ ਦਿੰਦੇ ਆ। ਉਹਨੂੰ ਕੈਪਟਨ ਅਮਰਿੰਦਰ ਸਿੰਘ ਜੀ ਸੀਐਮ ਵੀ ਸੀਗੇ ਔਰ ਮਹਾਰਾਜੇ ਵੀ ਸੀਗੇ। ਇੱਕ ਅੱਧੀ ਵਾਰੀ ਬੰਦਾ ਨਾ ਕਰ ਸਕਦਾ ਜੋ ਦੋ ਤਿੰਨ ਵਾਰੀ ਆਏ ਤੇ ਉਹਨਾਂ ਨੇ ਕਿਹਾ ਅੱਛਾ ਤੂੰ ਮੈਂ ਕਿਹਾ ਜੀ ਮੈਂ ਇਲੈਕਸ਼ਨ ਨਹੀਂ ਹੁਣ ਜ਼ਿੰਦਗੀ ਚ ਲੜਨੇ ਕਦੀ ਕਦੀ ਨਹੀਂ ਲੜਨੇ ਕਹਿਣ ਲੱਗੇ ਇਲੈਕਸ਼ਨ ਨਾਲ ਲੜੀ ਤੂੰ ਸਾਡਾ ਪ੍ਰਚਾਰ ਕਰ ਦੇ ਮੈਂ ਬੀਬੀ ਸੋਨੀਆ ਜੀ ਨਾਲ ਤੇ ਰਾਹੁਲ ਜੀ ਨਾਲ ਗੱਲ ਕਰ ਲਈ ਆ ਯੂ ਬਿਕਮ ਰਾਜ ਸਭਾ ਮੈਂਬਰ ਤੈਨੂੰ ਰਾਜ ਸਭਾ ਦੀ ਮੈਂਬਰ ਐਮਪੀ ਬਣਾ ਦਾਂਗੇ ਮੈਂ ਕਿ ਚਲੋ ਹੁਣ ਬਾਰ ਬਾਰ ਕਹਿੰਦੇ ਮੈਂ ਚਲੇ ਗਿਆ ਮਹਾਰਾਜਾ ਸਾਹਿਬ ਦੀ ਨੀਤ ਵਿੱਚ ਖੋਟ ਨਹੀਂ ਸੀ ਪਰ ਜਿੱਦਾਂ ਸਿਆਸੀ ਜਮਾਤਾਂ ਚ ਹੁੰਦਾ ਕੁਛ ਇੱਕ ਲੋਕ ਉਹਨਾਂ ਨੇ ਕਿਹਾ ਜੇ ਅਸੀਂ ਰਜਾਇਨ ਕਰ ਦੇਣਾ ਜੇ ਹੰਸ ਰਾਜ ਨੂੰ ਪੋਤਾ ਦਿੰਦਾ ਹਾਂ ਤੇ ਬਸ ਉਹਨਾਂ ਕੋਲ ਅੱਗੇ ਵੀ ਕੋਈ ਕੋਈ ਕਮੀ ਨਹੀਂ ਸੀ ਕਈ ਵਾਰੀ ਉਹ ਵਜ਼ੀਰ ਬਣੇ ਸਟੇਟ ਦੇ ਹੈੱਡ ਬਣੇ ਐਮਐਲਏ ਬਣੇ ਪਰ ਅਜੇ ਉਹਨਾਂ ਨੂੰ ਲਗਦਾ ਹੋਏਗਾ ਕਿ ਨਵਾਂ ਬੰਦੇ ਨੂੰ ਨਹੀਂ ਬਣਾਉਣਾ ਚਾਹੀਦਾ ਮੈਂ ਪੁੱਛਦੇ ਸੀ ਪਾਰਟੀਆਂ ਕਿਉਂ ਛੱਡੀਆਂ ਫਿਰ ਮੈਂ ਮੇਰਾ ਰਾਜ ਸਭਾ ਕੈਨਸਲ ਕਰਤੀ ਮੈਂ ਟੁੱਟੇ ਮਨ ਨਾਲ ਸਿਰਫ ਮਹਾਰਾਜੇ ਕਰਕੇ ਕਿ ਦੁਬਾਰਾ ਸੀਐਮ ਬਣ ਜਵੇ ਹਾਲਾਂਕਿ ਮੇਰੇ ਕੈਂਪੇਨ ਕਰਨ ਦਾ ਨਾ ਕਰਨਾ ਨਹੀਂ ਸੀ ਉਹਨੇ ਬੜਨਾ ਪਰ ਮੈਂ ਕਿਹਾ ਅੱਛਾ ਨਹੀਂ ਲੱਗਦਾ ਵਿਚ ਨਹੀਂ ਛੱਡਦਾ ਮੈਂ ਫਿਰ ਵੀ ਦਿਲ ਟੁੱਟੇ ਨਾ ਕਰਦਾ ਰਿਹਾ ਤੇ ਮੈਨੂੰ ਤੰਗ ਕਰਦੇ ਸੀ ਕਦੀ ਕਹਿੰਦੇ ਸੀ ਪੱਤਾ ਪੱਤਾ ਸਿੰਘਾਂ ਦਾ ਵੈਰੀ ਗਾਇ ਅਤਵਾਦੀ ਆ ਕਦੀ ਕਹਿੰਦੇ ਫਲਾਨੇ ਜਗ੍ਹਾ ਤੋਂ ਆਇਆ ਕਾਲੀ ਆ ਮੇਨੇ ਜੇ ਮਾਈਕ ਚ ਮਾਰਨ ਲੱਪਾ ਉਹ ਮੇਨੇ ਮਾਰਨ ਵਾਲ ਲੱਪਾ ਮੇਰੇ ਕੋ ਇੱਕ ਅਦਾ ਲਫੜ ਵੱਜ ਗਿਆ ਅੱਛਾ 2-4 ਸਾਲ ਬਾਅਦ ਮੈਨੂੰ ਦੋ ਸੈਕਿੰਡ ਲਈ ਗੁੱਸਾ ਆ ਜਾਂਦਾ ਮੈਂ ਇਨਸਾਨ ਹੀ ਆ ਤੇ ਦੋਕ ਸਾਲ ਮੈਂ ਬਹੁਤ ਠੰਡਾ ਰਹਿਣਾ ਕਿਤੇ ਕਿਤੇ ਜਦੋਂ ਮੇਰੀ ਡਿਗਨਿਟੀ ਨੂੰ ਜਬ ਬਿਲਕੁਲ ਹੀ ਚੋਟ ਮਾਰੇ ਤੇ ਫਿਰ ਮੈਨੂੰ ਗੁੱਸਾ ਆ ਜਾਂਦਾ ਉਹ ਫਿਰ ਮੈਂ ਉਦੋਂ ਕਾਂਗਰਸ ਵੀ ਛੱਡਤੀ ਫਿਰ ਬਾਬਾ ਦੇ ਖਾਲੀਰਿਆ ਫਿਰ ਮੋਦੀ ਸਾਹਿਬ ਨੇ ਦੇਖਿਆ ਕਿਉਂਕਿ ਉਹਨਾਂ ਨੇ ਜਦੋਂ ਆਰਥਿਕ ਇਕ ਆਇਆ ਸੀ ਪੁਚਾਲ ਆਇਆ ਸੀ ਉਦੋਂ ਮੇਰੀ ਡਿਊਟੀ ਲੱਗੀ ਸੀ ਮੈਂ ਅਮਰੀਕਾ ਤੋਂ ਫੰਡ ਰੇਜ਼ਿੰਗ ਲਈ ਗਿਆ ਸੀ ਫੰਡ ਇਕੱਠਾ ਕਰਕੇ ਪੁਚਾਲ ਜਿੱਥੇ ਆਇਆ ਸੀ ਉੱਥੇ 2.5 ਮਿਲੀਅਨ ਡਾਲਰ ਦਿੱਤਾ ਸੀ ਆ ਕੇ ਇਕੱਲੇ ਨੇ ਮੈਂ ਤੇ ਉਹਨਾਂ ਦੇ ਖਿਆਲ ਚ ਸੀਗਾ ਕਿ ਬੰਦਾ ਤੇ ਠੀਕ ਆ ਪਰ ਇਹ ਖੱਜਲ ਖਰਾਬ ਬਹੁਤ ਹੋ ਰਿਆ ਜਿਹਨੂੰ ਕਹਿੰਦਾ ਮੇਰੇ ਆਪਣੇ ਆ ਉਹੀ ਇਹਨੂੰ ਮਾਰੀ ਜਾਂਦੇ ਆ ਤੇ ਇਸ ਤੋਂ ਪਹਿਲਾਂ ਕਿ ਇਹ پاگل ਹੋ ਕੇ ਮਰੇ ਜਾਂ ਪਹਾ ਲਵੇ ਉਹਨੇ ਮੈਨੂੰ ਬੁਲਾ ਲਿਆ ਦੁਨੀਆ ਦਾ ਦੇਖੋ ਕਿੰਡੀ ਪਾਵਰਫੁਲ ਇਨਸਾਨ ਆ ਤੇ ਬੁਲਾ ਕੇ ਉਹਨਾਂ ਨੇ ਫਿਕ ਕਮਿਸ਼ਨ ਦਾ ਲਾਇਆ ਚੇਅਰਮੈਨ ਦੇ ਤੌਰ ਤੇ ਫਿਰ ਉਹਨਾਂ ਨੇ ਇਲੈਕਸ਼ਨ ਲੜਾਇਆ ਐਮਪੀ ਬਣਾਇਆ ਤੁਸੀਂ ਵੱਡੀ ਜਿੱਤ ਹਾਸਲ ਕੀਤੀ 5.5 ਲੱਖ ਵੋਟਾਂ ਦੇ ਫਰਕ ਨਹੀਂ 5.5 6 ਲੱਖ ਨਾ 6 ਲੱਖ ਫਿਰ ਉਸ ਤੋਂ ਬਾਅਦ ਈਸੀਸੀਆਰ ਤੁਹਾਨੂੰ ਤਾਂ ਪਤਾ ਹੀ ਹੋਵੇਗਾ ਈਸੀਸੀਆਰ ਵਿਭਾਗ ਮੋਸਟ ਇੰਪੋਰਟੈਂਟ ਵਿਭਾਗ ਹੈਂਡਿਆ ਦਾ ਉਹਦਾ ਮੈਂ ਚੇਅਰਮੈਨ ਵੀ ਨਾਲ ਲਾਇਆ ਔਰ ਬੜਾ ਸੋਹਣਾ ਹੁਣ ਚੱਲ ਰਿਹਾ ਸੀ ਸਮੋਥਲੀ ਹੁਣ ਉਹਨਾਂ ਨੇ ਕਿਹਾ ਕਿ ਆਪ ਜਿਹੋਏ ਦਾਣੇ ਆ ਤੇ ਬੰਜਰ ਜ਼ਮੀਨ ਆ ਕੰ ਬੀਜਪੀ ਲਈ ਜਾਂ ਜਾ ਕੇ ਉੱਥੇ ਜੇ ਉੱਗ ਜਾਣ ਉਹ ਜਿਹੋਏ ਦਾਣੇ ਵੀ ਕਦੇ ਉੱਗਿਆ ਲੇਕਿਨ ਸਤਗੁਰ ਚਾਵੇ ਤੇ ਕੀ ਨਹੀਂ ਹੋ ਸਕਦਾ ਜਦੋਂ ਫਰੀਦਕੋਟ ਦਾ ਕਿਹਾ ਮੈਂ ਕਿਹਾ ਜਾ ਫਰੀਦ ਗੰਗੇ ਸ਼ਕਰ ਤੁਹਾਨੂੰ ਤੇ ਇੰਨਾ ਪਿਆਰ ਕੀਤਾ ਗੁਰੂਸ ਕਰਨੇ ਵੀ ਅੱਜ ਬਾਣੀ ਵੀ ਆ ਗੁਰੂ ਨਾਨਕ ਸਾਹਿਬ ਖੁਦ ਬਾਣੀ ਲੈ ਕੇ ਐ ਜਿੱਤਾ ਸ਼ਰਮਾ ਰੱਖਣ ਵਾਲਿਆ ਇਹਨੂੰ ਬੰਜਰ ਧਰਤੀ ਵੀ ਜੀਪੀ ਲਈ ਕਹਿੰਦੇ ਸੀ ਤੇ ਪੁੱਜੇ ਹੋਏ ਦਾਣੇ ਲੈ ਕੇ ਆ ਗਿਆ ਤੂੰ ਚਾਵੇਂ ਤੇ ਪੁੱਜੇ ਦਾਣੇ ਵੀ ਉੱਗ ਸਕਦੇ ਆ ਤੇ ਤੂੰ ਚਾਵੇਂ ਤੇ ਕਮਲ ਦਾ ਫੁੱਲ ਉੱਥੇ ਵੀ ਖਿੜ ਸਕਦਾ بس ਆ ਸੋਚ ਲੈ ਕੇ ਆ ਗਿਆ ਮੈਂ ਸਰ ਹਾਂ ਜੀ ਕੋਈ ਗਲਤ ਸ਼ਬਦ ਵਰਤੇ ਉਹਨੇ ਮੈਂ ਤੁਹਾਨੂੰ ਨਹੀਂ ਮੈਂ ਤੁਹਾਨੂੰ ਲੱਗਦਾ ਧਮਕੀ ਦੇਣ ਵਾਲਾ ਮੈਂ ਤੁਹਾਨੂੰ ਦੱਸਿਆ ਕਿ 2-4 ਸਾਲ ਬਾਅਦ ਇਹ ਇੱਕ ਅਮਰੀਕਾ ਤੋਂ ਨਿਊਜ਼ ਆਈ ਸੀ ਸਾਰਿਆਂ ਨੇ ਵੇਖੀ ਹੋਣੀ ਆ ਇੱਕ ਪੁਲਿਸਮੈਨ ਉਹਨੇ ਇੱਕ ਬੰਦਾ ਥੱਲੇ ਆਪਣੇ ਪੈਰਾਂ ਦੇ ਇੱਥੇ ਇਸ਼ਾਰਾ ਕਰਤੇ ਉਹਨੇ ਬੂਟ ਰੱਖੇ ਹੋਏ ਵੱਡ-ਵੱਡੇ ਪਤਾ ਤੁਹਾਨੂੰ ਅਮਰੀਕਨ ਪੁਲਿਸ ਦੇ ਬੂਟ ਕਿਵੇਂ ਹੁੰਦੇ ਆ ਉਹਦੀ ਮੌਤ ਹੋ ਗਈ ਸੀ ਉਹ ਬੋਲ ਲੈਣਗੇ ਬੋਲ ਲੈਣਗੇ ਉਹੋ ਸਿਰ ਤੇ ਉਹਨਾਂ ਸ਼ਾਰਗ ਤੇ ਰੱਖਿਆ ਹੋਇਆ ਪੈਰ ਉਹ ਕਹਿ ਰਿਹਾ ਮੈਂ ਬਹੁਤ ਤਕਲੀਫ ਚ ਹਾਂ ਉਹ ਹੋਰ ਦਬਾਤਾ ਉਹਨੇ ਕਿਹਾ ਮੇਰਾ ਸਾਹ ਨਹੀਂ ਆ ਰਿਹਾ ਹੁਣ ਸਾਹ ਲੈਣ ਚ ਤਕਲੀਫ ਹੋ ਰਹੀ ਉਹਨੇ ਹੋਰ ਦਬਾਤਾ ਉਹਨੇ ਕਿਹਾ ਮੇਰਾ ਸਾਹ ਰੁਕ ਚੱਲਿਆ ਉਹਨੇ ਹੋਰ ਦਬਾਤਾ ਆਖਿਰ ਉਹ ਮਰ ਗਿਆ ਬੰਦਾ ਆ ਹੋਈ ਜੋ ਮੇਰੇ ਨਾਲ 1.5 ਮਹੀਨੇ ਜਦੋਂ ਬਿਲਕੁਲ ਹੀ ਮੇਰਾ ਸਾਹ ਰੋਕਣ ਲੱਗਾ ਮਾਰਨ ਲੱਗਾ ਤੇ ਤਿੰਨ ਕੇ ਸੈਕਿੰਡ ਲਈ ਜਿਹੜਾ ਮੈਂ ਕੋ ਤਿੰਨ ਮਿੰਟਾਂ ਲਈ ਮੈਂ ਬੋਲਿਆ ਉਹ ਬੋਲਣ ਤੋਂ ਬਾਅਦ ਸਾਰੇ ਬੁੱਧੀਜੀਵੀ ਵੀ ਜਾਗ ਪਏ ਸਾਰੇ ਐਂਕਰ ਵੀ ਜਾਗ ਪਏ ਇਹ ਲੋਕੋ ਕੋਈ ਗੈਰਤਮੰਦ ਬੰਦਾ ਉਦੋਂ ਹੈ ਹੀ ਨਹੀਂ ਸੀ ਜਿਹੜੇ ਮਹੀਨੇ ਤੋਂ ਤੁਹਾਡਾ ਭਰਾ ਰਾਤ ਦਿਨ ਇਦਾਂ ਸਿਰ ਵੀ ਕਦਮਾਂ 'ਚ ਰੱਖਦਾ ਜੋੜਿਆਂ 'ਚ ਰੱਖਦਾ ਉਦੋਂ ਤਾਂ ਤੁਸੀਂ ਬੋਲੇ ਆ ਨਹੀਂ ਕੋਈ ਵੀ ਕਿ ਇਤੋਂ ਜ਼ਿਆਦਤੀ ਹੋ ਰਹੀ ਐ ਹੁਣ ਜੇ ਮੈਂ ਵੀ ਤੇ ਤੁਹਾਡਾ ਹੀ ਝੂਠਾ ਕਾਦਾ ਆ ਉਹ ਮੈਂ ਤੁਹਾਡਾ ਹੀ ਝੂਠਾ ਕਾਦਾ ਆ ਜੇ ਮੇਰੇ 'ਚ ਮਾੜਾ ਮੋਟੇ ਆ ਗਈ ਆ ਤੇ ਮੈਨੂੰ ਮਾਫ ਕਰੋ ਯਾਰ ਮੈਂ ਕੋਈ ਦੁੱਲਾ ਭੱਟੀ ਆ ਮੈਂ ਤਾਂ ਕਿ ਦੋ ਤਰੀਕ ਤੋਂ ਬਾਅਦ ਇਹ ਕਿਹਾ ਸੀ ਕਿ ਕਾਨੂੰਨ ਕਨਾਨ ਦਾ ਆਪ ਕਰ ਲਾਂਗੇ ਬੰਦਾ ਗੱਲ ਲਾ ਕੇ ਰੋਇਆ ਦੇਖੋ ਜਿਹਦੀ ਧੀ ਭੈਣ ਨੂੰ ਸ਼ਰੇ ਆਮ ਗਾਲਾਂ ਕੱਢੋ ਮਾਂ ਨੂੰ ਉਹਦੀ ਵਾਈਫ ਨੂੰ ਜਿੰਨੂੰ ਕਹੋ ਕਿ ਜਾਤੀ ਸ਼ਰੋਚਕ ਜਾਂ ਲਫਜ਼ ਵੀ ਵਰਤੋ ਤੇ ਫਿਰ ਅਮੀ ਜਾਤਾਂ ਪਾਤਾਂ ਦਾ ਦੰਡ ਖੰਡੇ ਨਹੀਂ ਕੀਤਾ ਹੋਇਆ ਮਹਾਰਾਜ ਨੇ ਰਾਜੇ ਲਈ ਆਪਾਂ ਵਰਤਣੀ ਆਪਾਂ ਸਾਰੇ ਇੱਕ ਇਸ ਕੇ ਹਮ ਬਾਰਕ ਆ ਤੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਘਰ ਨੂੰ ਹੀ ਅੱਗ ਲਾ ਦੇਣੀ ਆ ਉਹ ਬੰਦਾ ਜਦੋਂ ਗੱਲ ਲਾ ਕੇ ਰੋਇਆ ਨਾ ਉਹ ਕੁੜੀ ਦੇ ਸਿਰ ਤੇ ਪਿਆਰ ਦਿੱਤਾ ਮੈਂ ਈਮੋਸ਼ਨਲੀ ਬੋਲਿਆ ਆ ਮੈਂ ਕੋਈ ਰਿਵੈਂਜ ਫੁੱਲ ਬੰਦਾ ਨਹੀਂ ਆ ਉਹ ਪਹਿਲਾਂ ਵੀ ਤੁਹਾਡਾ ਨੌਕਰ ਸੀ ਬਾਅਦ ਚ ਵੀ ਨੌਕਰ ਰਹਾਂਗਾ ਪਹਿਲਾਂ ਵੀ ਸੀ ਬਾਅਦ ਚ ਵੀ ਰਹਾਂਗਾ ਅੱਗੇ ਐਮਪੀ ਬਣ ਕੇ ਜਾਂ ਪਦਮਸ਼ਰੀ ਬਣ ਕੇ ਕਦੀ ਆਕੜ ਦੇਖੀ ਮੇਰੇ ਚ ਤੇ ਬਾਅਦ ਚ ਮੈਨੂੰ ਕੀ ਉੱਥੇ ਕੋਈ ਤਗਮੇ ਲੱਗ ਜਾਣੇ ਐਮਪੀ ਬਣ ਕੇ ਮੈਂ ਦੇਖ ਲਿਆ 5 ਸਾਲ ਮੈਂ ਜਿੱਦਾਂ ਦਾ ਹੈਗਾ ਉਦਾਂ ਦਾ ਹੀ ਰਹਾਂਗਾ ਉਦੋਂ ਮੈਂ ਬੋਲ ਗਿਆ ਆ ਲੇਕਿਨ ਜੇ ਮੈਂ ਨਾ ਬੋਲਦਾ ਉਹ ਬੰਦਾ ਮਰਨ ਵਾਲਾ ਹੋਇਆ ਸੀ ਯਾਰ ਮਾੜਾ ਮੋਟਾ ਹੌਸਲਾ ਤੇ ਦੇਣਾ ਚਾਹੀਦਾ ਵਰਕਰਸ ਆ ਤੁਹਾਡੇ ਲਈ ਇਨਾ ਕਰਦੇ ਆ ਗੁਨਾਹ ਉਹਦਾ ਇਹ ਹੋਈ ਸੀ ਕਿ ਹੰਸਰਾ ਜਹੰਸ ਨੂੰ ਪਿੰਡ ਬਲਾ ਕੇ 2 ਮਿੰਟ ਕਹਿ ਦਾਂਗੇ ਭਰਾਵੋ ਇਹ ਚੰਗਾ ਬੰਦਾ ਇਹਨੂੰ ਵੋਟ ਆਪੋ ਕਿੱਡਾ ਕਿ ਗੁਨਾਹ ਤੁਸੀਂ ਆਪਣੀ ਗੱਲ ਕਰੀ ਜੋ ਸਾਨੂੰ ਆਪਣੀ ਗੱਲ ਕਰਨ ਦਿਓ ਤੇ ਕਿੱਡੀ ਅੱਛੀ ਗੱਲ ਆ ਤੁਸੀਂ ਫਿਰ ਬਾਅਦ ਚ ਮੈਨੂੰ ਐਮਪੀ ਬਣਾ ਕੇ ਸਟਾਮ ਲਿਖਾ ਲਓ ਜੋ ਕਿਸਾਨਾਂ ਦੀਆਂ ਮੰਗਾਂ ਆ ਉਹ ਮੈਨੂੰ ਦੱਸ ਦਿਆ ਕਰੋ ਸਾਰਾ ਹਿੰਦੁਸਤਾਨ ਸੁਣਿਆ ਕਰੇਗਾ ਮੈਂ ਹੱਕ ਚ ਬੋਲਿਆ ਕਰੂੰਗਾ ਅੱਛਾ ਹੋਰ ਤਾਂ ਮੈਨੂੰ ਜੋ ਮਰਜ਼ੀ ਕੋਈ ਕਹੀ ਜਾਵੇ ਉਹ ਮਜੀਠੀਆ ਰਾਮ ਪਤਾ ਨਹੀਂ ਕਿਹੜਾ ਜਿਹੜਾ ਮਜੀਠੀਆ ਰਾਮ ਹੀ ਉਹਦਾ ਨਾਮ ਵਿਕਰਮ ਸਿੰਘ ਵਿਕਰਮ ਵਿਕਰਮ ਮਜੀਠੀਆ ਰਾਮ ਉਹ ਵੀ ਮੇਰੇ ਦਵਾਲੇ ਹੋਇਆ ਆ ਉਹ ਡਰੱਗ ਤੁਹਾਡੇ ਤੋਂ ਸ਼ੁਰੂ ਹੋਈ ਹੈ ਬੱਚੇ ਲੋਕਾਂ ਦੇ ਤੁਸੀਂ ਮਾਰਤੇ ਅੱਜ ਹਰ ਮਾਵਾਂ ਵੈਣ ਪਾ ਰਹੀਆਂ ਆ ਉਹ ਭਰਾਵਾ ਤੁਸੀਂ ਤਾਂ ਮੇਰਾ 7 ਦਿਨ ਜਨਮ ਕਰਜ਼ਾ ਨਹੀਂ ਦੇ ਸਕਦੇ ਪਹਿਲਾ ਫਰੀ ਵਿੱਚ ਤੁਹਾਡੀਆਂ ਮੈਂ ਕੰਪੇਨਾਂ ਕਰਦਾ ਰਿਹਾ ਫਿਰ ਮੈਂ 10 12 ਸਾਲ ਜ਼ਿੰਦਗੀ ਦੀ ਕੀਮਤੀ ਤੁਹਾਡੇ ਲਈ ਲਾਇਆ ਪਰ ਮੈਂ ਹੈਰਾਨ ਆ ਨਹੀਂ ਕਾਲੀਦਾਲ ਨਾਲ ਜੁੜਨਾ ਗਲਤੀ ਨਹੀਂ ਸੀ ਵੱਡੇ ਬਾਦਲ ਸਾਹਿਬ ਤੱਕ ਇਦਾਂ ਬੋਲਦੇ ਨਹੀਂ ਸੀ ਸੁਖਵੀਰ ਜੀ ਨੇ ਕਦੀ ਨਹੀਂ ਬੋਲਿਆ ਭੈਣ ਜੀ ਹਰਸਿਮਰਤ ਜੀ ਨੇ ਮੇਰੇ ਬਾਰੇ ਕਦੀ ਨਹੀਂ ਬੋਲਿਆ ਆ ਮਜੀਠੀਆ ਰਾਮ ਪਤਾ ਨਹੀਂ ਕਿੱਥੋਂ ਆ ਉਹ ਆ ਗਿਆ ਉਹ ਮੈਂ ਦੇਖਿਆ ਦੋ ਤਿੰਨ ਵੀਡੀਓ ਐਡਾ ਲੰਬਾ ਮੂੰਹ ਆ ਵੀ ਤੂੰ ਗਰੀਬਾਂ ਤੇ ਤਰਸ ਕਰਦਾ ਤੂੰ ਤਾਂ ਆਪਣੇ ਮੂੰਹ ਤੋਂ ਦੋ ਤਿੰਨ ਪਲਾਟ ਕੱਟਦੇ ਗਰੀਬਾਂ ਨੂੰ ਤਾਂ ਵੀ ਤੇਰਾ ਮੂੰਹ ਆਮ ਬੰਦਿਆ ਜੱਡਾ ਇੱਥੋਂ ਸ਼ੁਰੂ ਹੁੰਦਾ ਜਿੱਡਾ ਕਰਦਿਆ ਓਡਾ ਮੂੰਹ ਆ ਵੀ ਸਾਰੀ ਚੋਣ ਜੰਗ ਦੇ ਵਿਚਾਲੇ ਇੱਕ ਬਹੁਤ ਵੱਡਾ ਸਤਾਰਾ ਸਾਡੇ ਕੋਲ ਵਿਛੜ ਗਿਆ ਸਰਜੀਤ ਪਾਤਰ ਜੀ ਉਹਨਾਂ ਨੂੰ ਕਿੱਦਾਂ ਯਾਦ ਕਰੀਏ ਹਾਏ ਹਾਏ ਕਿਹਦਾ ਨਾਂ ਲੈ ਲਿਆ ਉਹ ਮੇਰਾ ਰਾਰਾ ਐਦਾਂ ਵੱਡਾ ਬੰਦਾ ਯਾਨੀ ਮੇਰ ਕੀ ਦੱਸਾਂ ਕਿ ਸ਼ੇਵਨੋ ਨਹੀਂ ਮਿਲਿਆ ਮੈਨੂੰ ਹੀਰ ਵਾਸੀ ਲੇਕਿਨ ਪਾਤਰ ਨੂੰ ਮੈਂ ਗੌਰ ਨਾਲ ਵੇਖ ਲੈਂਦਾ ਸੀ ਪਾਸ਼ ਸਾਡੇ ਲੱਗੇ ਪਿੰਡਾਂ ਦਾ ਸੀ ਤੇ ਪਾਤਰ ਜਮੇ ਲੱਗੇ ਪਿੰਡ ਦੇ ਸੀ ਇਸ ਕਰਕੇ ਨਹੀਂ ਕਿ ਸਾਡੇ ਲੇਕਿਨ ਉਹਦੇ ਸ਼ੇਵ ਤੋਂ ਬਾਅਦ ਅਗਰ ਕੋਈ ਚੱਜ ਦਾ ਸ਼ਾਇਰ ਸੀ ਸਾਡੇ ਕੋਲ ਪਹਿਲੀ ਵਾਰੀ ਤੁਹਾਨੂੰ ਪਤਾ ਉਹਨਾਂ ਨੂੰ ਗਾਇਆ ਹੀ ਮੈਂ ਅੱਛਾ ਪਹਿਲਾਂ ਉਹਨਾਂ ਦੇ ਬਸ਼ੈਰਿਆਂ ਚ ਹੀ ਪਪੂਲਰ ਹੁੰਦੇ ਸੀ ਆਵਾਮ ਲੋਕਾਂ ਨੂੰ ਨਹੀਂ ਸੀ ਪਤਾ ਜਦੋਂ ਪਹਿਲੀ ਵਾਰੀ ਜ਼ਿੰਦਗੀ ਚ ਮੈਂ ਗਾਇਆ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਚੁੱਪ ਰਹਾ ਤਾਂ ਸ਼ਮਾਦਾਨ ਕੀ ਕਹਿਣਗੇ ਗੀਤ ਦੀ ਮੌਤ ਇਸ ਰਾਤ ਜੇ ਹੋ ਗਈ ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ ਜੋ ਵਿਦੇਸ਼ਾਂ ਚ ਰੁੱਲਦੇ ਨੇ ਰੋਜ਼ੀ ਲਈ ਉਹ ਜਦੋਂ ਦੇਸ ਪਰਤਣਗੇ ਆਪਣੇ ਕਦੀ ਕੁਝ ਤਾਂ ਸਿੱਖਣਗੇ ਮਾਂ ਦੇ ਸਵੇ ਦੀ ਅਗਨ ਬਾਕੀ ਕਬਰਾਂ ਦੇ ਰੋਖੇਟ ਜਾ ਬੈਣਗੇ ਇੱਕ ਫਿਰ ਮੈਂ ਗੀਤ ਗਾਇਆ ਉਹ ਮੈਨੂੰ ਲੱਗਾ ਉਹ ਮੇਰੀ ਦਾਸਤਾਨ ਹੈ ਉਹ ਸੀ ਸੁਨੇ ਸੁਨੇ ਰਾਵਾਂ ਵਿੱਚ ਕੋਈ ਕੋਈ ਪੈੜੇ ਦਿਲ ਹੀ ਉਦਾਸ ਸੀ ਜੀ ਬਾਕੀ ਸਭ ਖੈਰ ਹੈ ਆ ਦੇਖੋ ਮੇਰੇ ਘਰ ਮੇਰਾ ਨਕਸ਼ਾ ਕਿਦਾਂ ਉਹ ਖਿੱਚ ਰਿਆ ਹਾਲਾਂਕਿ ਉਹਨਾਂ ਨੂੰ ਉਹਨਾਂ ਨੇ ਆਪਣੇ ਹਿਸਾਬ ਪਰ ਮੈਨੂੰ ਲੱਗਾ ਮੇਰਾ ਆ ਨਿੱਕੇ ਜਿਹੇ ਪਿੰਡ ਵਿੱਚ ਨਿੱਕਾ ਜਿਹਾ ਘਰ ਸੀ ਦੇਖੋ ਗਿਆਨੀ ਜੀ ਦੇ ਪਿੰਡ ਬੈਠ ਕੇ ਕਹਿ ਰਹਾ ਉਹ ਵੀ ਕਿੱਥੋਂ ਉੱਠ ਕੇ ਕਿੱਥੇ ਨਿੱਕੇ ਜਿਹੇ ਪਿੰਡ ਵਿੱਚ ਨਿੱਕਾ ਜਿਹਾ ਘਰ ਸੀ ਕੱਚੀਆਂ ਸੀ ਕੰਧਾਂ ਉਹਦਾ ਬੋੜਾ ਜਿਹਾ ਦਰ ਸੀ ਅੰਮੀ ਮੇਰੀ ਚਿੰਤਾ ਤੇ ਬਾਪੂ ਮੇਰਾ ਡਰ ਸੀ ਜਦੋਂ ਮੇਰੀ ਉਹ ਜੇ ਮਸਾ ਫੁੱਲ ਪਰ ਸੀ ਉਦੋਂ ਤੋਂ ਹੀ ਸਾਡੇ ਨਾਲ ਖੁਸ਼ੀਆਂ ਦਾ ਵਹਿਰ ਏ ਦੇਲੀ ਉਦਾਸ ਸੀ ਜੀ ਬਾਕੀ ਸਭ ਘਰ ਔਰ ਤੀਜਾ ਗਾਣਾ ਮੈਂ ਉਹਨਾਂ ਦਾ ਗਾਇਆ ਡੋਲੀ ਚੁੱਕ ਲੋ ਘਹਾਰੋ ਮੇਰੀ ਅੱਜ ਰੋਂਦਿਆਂ ਨੂੰ ਰੋਂਦਿਓ ਇਹ ਗਾਣਾ ਉਸ ਦਿਨ ਗਾਇਆ ਜਿੱਦਣ ਉਹਨਾਂ ਦਾ ਜਨਾਜ਼ਾ ਨਿਕਲ ਰਿਹਾ ਸੀ ਉਦਣ ਮੈਂ ਤਾਂ ਹਾਂ ਮਾਰ ਮਾਰ ਕੇ ਰੋਇਆ ਮੈਂ ਕਿਆ ਗਾਣਾ ਐਸ ਦਿਨ ਲਈ ਲਿਖਿਆ ਸੀ ਡੋਲੀ ਚੁੱਕ ਲੋ ਤਹਾਰੋ ਮੇਰੀ ਰੋਂਦਿਆਂ ਨੂੰ ਰੋਂਦੇ ਪਾਤਰ ਸਾਹਿਬ ਦਾ ਜਾਣਾ ਬਹੁਤ ਵੱਡਾ ਖਲਾ ਹੈ ਬਹੁਤ ਵੱਡਾ ਨੁਕਸਾਨ ਹੈ ਇਸ ਕਰਕੇ ਐ ਲੋਕੋ ਆਪਣੇ ਕਲਾਕਾਰਾਂ ਨੂੰ ਸਾਹਿਤਕਾਰਾਂ ਨੂੰ ਜਿੱਦਣ ਇੱਜ਼ਤ ਦੇਣੀ ਸਿੱਖੋਗੇ ਉਹ ਦਿਨ ਤੁਹਾਨੂੰ ਸਭੇ ਇੱਕ ਕੌਮ ਗਿਣਿਆ ਜਾਏਗਾ ਉਹ ਦਿਨ ਤੁਹਾਨੂੰ ਕਹਿਣਗੇ ਕੋਈ ਗੁਰੂ ਆਲਾ ਬੋਲ ਰਿਹਾ ਉਸ ਦਿਨ ਕਹਿਣਗੇ ਵਾਹ ਵੇ ਵਾਹ ਕਿੰਨੀ ਪੜੀ ਲਿਖੀ ਕੌਮ ਹੈ ਕੰਜਰ ਤਾਂ ਰਾਮ ਨਹੀਂ ਕਹਾ ਜਾ ਸਕਦਾ ਜਿਹੜੀ ਲਫ਼ਜ਼ ਨਾਲ ਤੁਸੀਂ ਕਿਸੇ ਨੂੰ ਪੁਕਾਰਦੇ ਹੋ ਪਹਿਲਾਂ ਤੁਸੀਂ ਉਹੋ ਹੀ ਹੋ ਜਾਂਦੇ ਗਵੰਤਮਾਨ ਸਾਹਿਬ 13 0 ਦਾ ਨਾਰਾ ਦੇ ਰਹੇ ਤੁਹਾਡੇ ਆ ਤੁਹਾਡਾ ਨਾਰਾ ਕੀ ਹੈ ਜੀ ਪੰਜਾਬ ਵਿੱਚ ਉਹ ਗਵੰਤਮਾਨ ਜੀ ਤਾਂ ਬਹੁਤ ਇੰਟਰਸਟਿੰਗ ਹੈਗੇ ਉਹ ਕਹਿੰਦਾ ਕਰ ਮੈਂ ਉਹਨਾਂ ਨੂੰ ਪਿਆਰ ਹੀ ਨਾ ਕਰਦਾ ਕਿ ਉਹਨਾਂ ਨੂੰ ਮੈਂ ਕੁਝ ਨਹੀਂ ਕਹਿਣਾ ਜਿਉ 13 0 ਵੀ ਕਹਿਣ ਤੇ 13 2 0 ਵੀ ਲਾ ਦੇਣ ਮੈਂ ਉਹਨੂੰ ਕੀ ਕਹਿਣਾ ਲੋਕੀ ਥੋੜੇ ਜਿਹਾ ਮੈਂ ਇਹ ਕਹੂੰਗਾ ਜੋ ਮੈਂ ਫਿਰ ਤੁਰ ਕੇ ਦੇਖਿਆ ਕਿ ਲੋਕੀ ਥੋੜੇ ਜਿਹਾ ਪਰੇਸ਼ਾਨ ਨੇ ਲੋਕਾਂ ਨੇ ਜਿੰਨੇ ਚਾ ਨਾਲ ਤੁਹਾਨੂੰ ਸਪੋਰਟ ਕੀਤਾ ਸੀ ਤੇ ਤੁਸੀਂ ਉਹਨਾਂ ਦੇ ਲੋਕਾਂ ਦੇ ਜੋ ਜੋ ਵਾਅਦੇ ਕੀਤੇ ਸੀ ਉਹ ਫੁੱਲਫਿਲ ਜ਼ਰੂਰ ਕਰੋ ਕਿਉਂਕਿ ਤੁਸੀਂ ਇੱਕ ਆਰਟਿਸਟ ਵੀ ਹੋ ਤੇ ਸਾਨੂੰ ਖੁਸ਼ੀ ਵੀ ਆ ਕਿ ਇੱਕ ਆਰਟਿਸਟ ਜਿਹਾ ਮੈਂ ਇਸ ਕਰਕੇ ਮੈਂ ਤਾਂ ਉਹਨਾਂ ਨੂੰ ਬਹੁਤ ਤੁਹਾਨੂੰ ਪਤਾ ਹੈ ਪਿਆਰ ਵੀ ਕਰਦਾ ਸਤਿਕਾਰ ਵੀ ਕਰਦਾ ਦਾਵਾ ਜੇ ਇਹਨਾਂ 13 ਸੀਟਾਂ ਦੇ ਲਈ ਕੀ ਹੈਗਾ ਜੀ ਭਾਜਪਾ ਨੂੰ ਨਹੀਂ ਜਿੰਨਾ ਤੇ ਭਾਜੀ ਬੀਜਪੀ ਨਹੀਂ ਹੈ ਇਤਕੀ ਕਿਉਂਕਿ ਗੱਲ ਚੱਲ ਪਈ ਕਿਉਂਕਿ ਪਰਖ ਲਿਆ ਨਾ ਲੋਕਾਂ ਨੇ ਲੋਕਾਂ ਨੇ ਚਾਰੇ ਪਾਰਟੀਆਂ ਨੂੰ ਪਰਖ ਲਿਆ ਆ ਤੇ ਹੁਣ ਬਸ ਕਿਸੇ ਇਸ ਵੱਟ ਕੇ ਵਟਨ ਦਵਾ ਦੇ ਕਰੀ ਮੁੜ ਕੇ ਸਾਲ ਦੋ ਸਾਲ ਬਾਅਦ ਜੇ ਨਾ ਨਿਹਾਰ ਬਦਲੇ ਤਾਂ ਮੈਨੂੰ ਇੱਥੇ ਬੰਨ ਲਿਓ